ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਲੈ ਕੇ ਆਇਆ ਤੁਹਾਡੇ ਲਈ ਘੈਂਟ ਜਿਹੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਬੀਬਾ, ਧੁੱਪੇ ਘੱਟ ਜਾਇਆ ਕਰ, ਤੇਰਾ ਰੰਗ ਕਾਲਾ ਪੈ ਜਾਣਾ। ਦੰਦ ਖੱਟੇ ਆ ਜਾਂ ਮੇਰੀ ਨਿਗਾਹ ਘਟ ਗਈ? ਨੀ ਭੁੰਡੋ, ਹੁਣ ਤੇਰੇ ਮਗਰ ਲੁਟੇਰੇ ਲੱਗਣਗੇ ਤੇਰੇ ਸੋਨੇ ਦਾ ਦੰਦ ਕੱਢਣ ਲਈ। ਜੇ ਬਚਣਾ ਤਾਂ ਬੁਰਸ਼ ਕਰ ਲਾ। ਫਿਲਟਰ ਵੀ ਜਵਾਬ ਦੇ ਗਿਆ। ਇੱਕ ਦੰਦ ਆਈਡੀਆ ਦੇ ਸਿੰਮ ਵਾਂਗ ਖੱਟਾ ਹੋਇਆ।
ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ, ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਾਰਦਾ।
ਗਿਆਨੀ, ਜਦੋਂ ਤੂੰ ਘਰੋਂ ਨਿਕਲਦਾ, ਤੁਹਾਡੇ ਗੁਆਂਢੀਆਂ ਦੇ ਮੁੰਡਿਆਂ ਨੂੰ ਤਾਂ ਨਿੰਬੂ ਪਾਣੀ ਵੀ ਨਹੀਂ ਹਜਮ ਆਉਂਦਾ ਹੋਣਾ। ਵਿਚੋਲਾ ਧਾਕੜ ਲੱਗਦਾ, ਵਿਚੋਲੇ ਦਾ ਪਤਾ ਟਿਕਾਣਾ ਦੱਸ ਦੇ। ਵੀਰ, ਸੱਚੀ ਦੱਸੀਂ ਕਿੱਥੇ ਸੁੱਖ ਸੁੱਖੀ ਸੀ, ਤੇਰਾ ਕੀ ਜਾਂਦਾ ਦੱਸ ਦੇਂਗਾ ਤਾਂ।
ਮੇਰੇ ਬਿਨਾ ਹੁਣ ਨਹੀਂ ਉਹ ਬਿੰਦ ਸਰਦਾ, ਪੈਂਦਾ ਏ ਭੁਲੇਖਾ ਉਹਦੀ।
ਬਾਈ ਬਣ ਕੇ ਡਿਲੀਟ ਕਰਵਾ ਦੇ, ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ।
ਮੀਂਹ ਆਇਆ 4 ਵਜੇ। ਮੈਂ 4 ਵਜੇ ਉੱਠਿਆ, ਜਦੋਂ ਮੈਂ ਬਾਹਰ ਆਇਆ ਨਾ, ਉਦੋਂ ਹੈ ਨਹੀਂ ਸੀ।
ਲਓ ਵੀ, ਅੱਜ ਚੱਲੇ ਨੂਰ ਦੀ ਮੰਮੀ ਦਾ ਪਛਾਣ ਪੱਤਰ ਬਣਾਉਣ। ਇਹਦੇ 'ਚ ਹੈਗੀਆਂ ਆਈਡੀਆਂ, ਮੇਰੇ ਪਛਾਣ ਪੱਤਰ ਦੀ ਤੇ ਨੂਰ ਦੀ ਮੰਮੀ ਦੇ ਆਧਾਰ ਕਾਰਡ ਦੀ।
ਨੂਰ ਦੀ ਮੰਮੀ ਦੇ ਦੰਦਾਂ ਵਿੱਚੋਂ ਦੀ ਕੁੱਤਾ ਟਪਾ ਲਾ ਚਾਹੇ। ਜ਼ੂਮ ਕਰ ਕਰ ਦਿਖਾਉਂਦਾ ਆਧਾਰ ਕਾਰਡ।
बड़ा हरामी हो बेटा।
ਜਿਵੇਂ ਦੀ ਆਹ ਲੋਕੇਸ਼ਨ ਆ ਨਾ ਅੱਜ ਦੀ ਸਾਡੇ ਰੂਮ ਦੀ, ਅਸੀਂ ਆ ਬੁੱਕ ਕਰਿਆ ਸੀ ਦਿਲਨਾਜ ਹੋਟਲ ਤੇ ਇਹ ਰਾਜੇ
ਕੁਛ ਚੱਕ ਕੇ ਨਾ ਲੈ ਜਿਓ ਇੱਥੋਂ।
ਜਾ ਜਿਵੇਂ ਆਹ ਬਣਿਆ ਹੁੰਦਾ ਸੀ ਬੈੱਡ ਦੇ ਉੱਤੇ ਤੇ ਉਵੇਂ ਸੇਮ ਬਣਿਆ, ਬਹੁਤ ਸੋਹਣਾ ਰੂਮ ਬਣਾਇਆ।
ਮਹਾਰਾਜਾ ਨੇ ਫਰਾਟਾ ਲਾ ਕੇ ਬਲੌਗ ਨਹੀਂ ਬਣਾਇਆ ਸੀ।
ਵਗੈਰਾ ਲੱਗੇ ਹੋਏ ਆ। ਅੱਜ ਤਾਈਂ ਮੈਂ ਵੱਡੇ ਵੱਡੇ ਹੋਟਲਾਂ 'ਚ ਰੁਕਿਆ ਪਰ ਕਿਤੇ ਟੱਬ ਨਹੀਂ ਮਿਲਿਆ। ਆ ਮੈਨੂੰ ਡਲ ਲੇਕ 'ਚ ਪਹਿਲੀ ਵਾਰ ਟੱਬ ਮਿਲਿਆ ਗਾ।
ਇੱਥੇ ਨਾ ਕਿਤੇ ਨੂਰ ਨੂੰ ਇੱਟਾਂ ਤੇ ਟੱਟੀ ਕਰਾਉਣ ਲੱਗ ਜਿਓ।
ਵਧੀਆ ਲੱਗਿਆ, ਪਰ ਜਿਵੇਂ ਰਾਤ ਗੁਲਮਰਗ 'ਚ ਠੰਡ ਸੀ, ਪਹਿਲਗਾਮ 'ਚ ਠੰਡ ਸੀ, ਪਰ ਇੱਥੇ ਥੋੜੀ ਜਿਹੀ ਗਰਮੀ ਆ।
ਤੁਸੀਂ ਕੁੱਲੜ ਪੀਜੇ ਵਾਲਾ ਕੰਮ ਕਰੋ, ਦੁਨੀਆ ਦਾ ਸਭ ਤੋਂ ਬੇਸ਼ਰਮ ਬੰਦਾ ਤੂੰ।
ਹਾਂਜੀ।
ਹਾਂਜੀ।
ਕੀ ਕਰਨ ਡੇ ਜੀ?
ਦੂਰੀ ਦੂਰੀ ਡਮ ਡਮ ਦੂਰੀ ਦੂਰੀ ਦਮ ਦਮ।
ਧੱਕੇ ਨਾਲ ਕਿਊਟ ਬਣ ਰਹੀ ਆ। ਬਾਈ, ਮੇਰੇ ਤੇ ਮੇਰੇ ਦੋਸਤ ਵੱਲੋਂ ਤੁਹਾਨੂੰ ਦੋਵਾਂ ਨੂੰ ਲੱਖ ਦੀ ਲਾਹਨਤ। ਕੋਸ਼ਿਸ਼ ਕਰਦੇ ਰਹੋ, ਇੱਕ ਦਿਨ ਜ਼ਰੂਰ ਛਿੱਤਰ ਪੈਣਗੇ।
ਲਾਹਨਤਾਂ ਵਾਲੀ ਟੀਮ ਕਿੱਥੇ ਆ ਮੇਰੀ? ਆਓ ਪਾਓ ਯੋਗਦਾਨ। ਗੂਗਲ ਸਕੈਨਰ ਸੈਂਡ ਕਰ, ਤੈਨੂੰ ਲਾਹਨਤਾਂ ਭੇਜਣੀਆਂ।
ਉਹ ਮੇਰੇ ਵੱਲ ਵੇਖੇ ਜਦੋਂ ਪਿਆਰ ਨਾਲ ਸਹੇਲੀਆਂ, ਮੈਂ ਸੰਗ ਜਾਨੀ ਆਂ।
ਯਾਰ ਤੁਸੀਂ ਦੋਨੇ ਇੰਨਾ ਵਧੀਆ ਭੰਗੜਾ ਪਾ ਲੈਂਦੇ ਹੋ, ਅੱਗੇ ਤੋਂ ਨਾ ਪਾਇਓ। ਇੱਕ ਲੰਗੂਰ, ਦੂਜੀ ਬਾਂਦਰੀ। ਸਾਰੇ ਫੁੱਦੂ ਰੱਬ ਨੇ ਪੰਜਾਬ 'ਚ ਹੀ ਉਤਾਰ ਦਿੱਤੇ।
ਹੁੰਦੀ ਰੱਬ ਕੋਲੋਂ, ਉਹਦੇ ਕੋਲੋਂ ਮੰਗ ਜਾਨੀ ਆਂ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਕਿਰਪਾ ਕਰਕੇ 10-12 ਗੰਦੀਆਂ ਗਾਲਾਂ ਜ਼ਰੂਰ ਕੱਢ ਕੇ ਜਾਓ। ਰੱਬ ਹੈਗਾ ਜਾਂ ਨਹੀਂ? ਵੀਰ ਜਾਂਦਾ ਜਾਂਦਾ ਸਾਨੂੰ ਲਾਹਨਤਾਂ ਹੀ ਪਾ ਜਾ। ਅਸੀਂ ਤਾਂ ਅਖਬਾਰ 'ਚ ਹੀ ਆਉਣਾ ਲੱਗਦਾ। ਚਲੋ ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।